ਅੱਜ ਸਾਡੇ ਦਸੂਹਾ ਸ਼ਹਿਰ ਦੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਲੰਬੇ ਸਮੇਂ ਤੋਂ ਜਿਹੜੀ ਡਿਸਪੈਂਸਰੀ ਬੰਦ ਹੋਈ ਸੀਗੀ ਔਰ ਸਿਰਫ ਇੱਕ ਦਿਨ ਵਾਸਤੇ ਟੀਕਾ ਲਗਾਉਣ ਵਾਸਤੇ ਬੱਚਿਆਂ ਨੂੰ ਇਹ ਖੁੱਲ੍ਹਦੀ ਸੀਗੀ, ਉਹਦੀ ਲੋਕਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਇਹਨੂੰ ਅਸੀਂ ਅੱਜ aam aadmi clinic ਦੇ ਵਿੱਚ ਸ਼ਿਫਟ ਕੀਤਾ ਹੈ ਔਰ ਬਹੁਤ ਜਲਦੀ ਇਹ aam aadmi clinic ਬਣ ਕੇ ਤਿਆਰ ਹੋਵੇਗਾ ਔਰ ਇੱਥੇ ਨਵੇਂ ਡਾਕਟਰ ਸਾਹਿਬਾਨ, ਨਵੇਂ ਸਾਰੇ ਸਟਾਫ ਦੀ ਜਿਹੜੀ ਹੈ ਉਹ ਪ੍ਰਬੰਧ ਕਰਕੇ ਦਵਾਈਆਂ, ਸਾਰੇ ਲੈਬ ਦੇ ਟੈਸਟ ਵਿੱਚ ਸਾਰਾ ਕੁਝ ਇੱਥੇ ਹੋਇਆ ਕਰੂਗਾ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਇਹ aam aadmi clinic ਜਿਹੜਾ ਬਣ ਕੇ ਸਾਡੇ ਸ਼ਹਿਰ ਵਾਸੀਆਂ ਨੂੰ ਸੇਵਾਵਾਂ ਦੇਵੇ ਕਰੇਗਾ। ਔਰ ਪੰਜਾਬ ਸਰਕਾਰ ਦੇ ਵੱਲੋਂ, ਹੈਲਥ ਡਿਪਾਰਟਮੈਂਟ ਦੇ ਵੱਲੋਂ ਤਕਰੀਬਨ ਉੱਨੀ ਲੱਖ ਰੁਪਈਆ ਇਸ ਉੱਤੇ ਖਰਚ ਕੀਤਾ ਜਾ ਰਿਹਾ। ਅੱਜ ਸਾਡੇ ਦਸੂਹਾ ਸ਼ਹਿਰ ਦੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਲੰਬੇ ਸਮੇਂ ਤੋਂ ਜਿਹੜੀ ਡਿਸਪੈਂਸਰੀ ਬੰਦ ਹੋਈ ਸੀਗੀ ਔਰ ਸਿਰਫ ਇੱਕ ਦਿਨ ਵਾਸਤੇ ਟੀਕਾ ਲਗਾਉਣ ਵਾਸਤੇ ਬੱਚਿਆਂ ਨੂੰ ਇਹ ਖੁੱਲ੍ਹਦੀ ਸੀਗੀ, ਉਹਦੀ ਲੋਕਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਇਹਨੂੰ ਅਸੀਂ ਅੱਜ aam aadmi clinic ਦੇ ਵਿੱਚ ਸ਼ਿਫਟ ਕੀਤਾ ਹੈ ਔਰ ਬਹੁਤ ਜਲਦੀ ਇਹ aam aadmi clinic ਬਣ ਕੇ ਤਿਆਰ ਹੋਵੇਗਾ ਔਰ ਇੱਥੇ ਨਵੇਂ ਡਾਕਟਰ ਸਾਹਿਬਾਨ, ਨਵੇਂ ਸਾਰੇ ਸਟਾਫ ਦੀ ਜਿਹੜੀ ਹੈ ਉਹ ਪ੍ਰਬੰਧ ਕਰਕੇ ਦਵਾਈਆਂ, ਸਾਰੇ ਲੈਬ ਦੇ ਟੈਸਟ ਵਿੱਚ ਸਾਰਾ ਕੁਝ ਇੱਥੇ ਹੋਇਆ ਕਰੂਗਾ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਇਹ aam aadmi clinic ਜਿਹੜਾ ਬਣ ਕੇ ਸਾਡੇ ਸ਼ਹਿਰ ਵਾਸੀਆਂ ਨੂੰ ਸੇਵਾਵਾਂ ਦੇਵੇ ਕਰੇਗਾ। ਔਰ ਪੰਜਾਬ ਸਰਕਾਰ ਦੇ ਵੱਲੋਂ, ਹੈਲਥ ਡਿਪਾਰਟਮੈਂਟ ਦੇ ਵੱਲੋਂ ਤਕਰੀਬਨ ਉੱਨੀ ਲੱਖ ਰੁਪਈਆ ਇਸ ਉੱਤੇ ਖਰਚ ਕੀਤਾ ਜਾ ਰਿਹਾ। ਸੋ ਜਿੱਥੇ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦਾ, ਉੱਥੇ ਦਸੂਹਾ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਕੇ ਇੱਥੇ ਤੱਕ ਪਹੁੰਚਾਇਆ ਸੀਗਾ ਔਰ ਅੱਜ ਅਸੀਂ ਇਹ ਕੰਮ ਜਿਹੜੇ ਆ ਕਰਨ ਜੋਗੇ ਹੋਏ ਹਾਂ। ਔਰ ਮੇਰੇ ਨਾਲ ਮਾਨਯੋਗ ਸਾਡੇ ਐਸਐਮਓ ਮੰਡ ਪੰਧੇਰ ਡਾਕਟਰ ਸੰਦੀਪ ਜੀ, ਸਾਡੇ ਪੀਡਬਲਯੂਡੀ ਤੋਂ ਐਸਡੀਓ ਸਾਹਿਬ ਯਾਦਵਿੰਦਰ ਜੀ ਔਰ ਸਾਡੇ ਠੇਕੇਦਾਰ ਸਾਹਿਬ ਔਰ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਜਿਹੜੀ ਸ਼ਹਿਰ ਦੀ ਟੀਮ ਆ ਉਹ ਇੱਥੇ ਅੱਜ ਹਾਜ਼ਰ ਹੈ। ਔਰ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਅੱਜ ਦੇ ਦਿਨ ਦੀਆਂ ਵਧਾਈਆਂ ਦਿੰਦਾ ਔਰ ਇਸ aam aadmi clinic ਦਾ ਜਿੱਥੇ ਸ਼ਹਿਰ ਦੇ ਲੋਕਾਂ ਨੂੰ ਬਹੁਤ ਵੱਡੇ ਲੈਵਲ ਦੇ ਉੱਤੇ ਫਾਇਦਾ ਹੋਊਗਾ, ਕਿਉਂਕਿ ਇਹ ਜਿੱਥੇ aam aadmi clinic ਬਣ ਰਿਹਾ, ਇੱਥੇ ਆਲੇ ਦੁਆਲੇ ਸਰਾਊਂਡਿੰਗ ਏਰੀਆ ਦੇ ਵਿੱਚ ਸਾਰੀ ਜਿਹੜੀ ਪਾਪੂਲੇਸ਼ਨ ਹੈ ਬਹੁਤ ਲੋੜਵੰਦ ਲੋਕਾਂ ਦੀ ਹੈ ਔਰ ਲੋੜਵੰਦ ਲੋਕਾਂ ਨੂੰ ਜਿੱਥੇ ਦਵਾਈਆਂ ਫ੍ਰੀ ਦੇ ਵਿੱਚ ਮਿਲਣਗੀਆਂ, ਟੈਸਟ ਉਹਨਾਂ ਦੇ ਫ੍ਰੀ ਦੇ ਵਿੱਚ ਹੋਣਗੇ, ਡਾਕਟਰ ਸਾਹਿਬਾਨ ਲਗਾਤਾਰ ਇੱਥੇ ਲੋਕਾਂ ਨੂੰ ਮਿਲਿਆ ਕਰਨਗੇ। ਸੋ ਇੱਕ ਬਹੁਤ ਵੱਡੀ ਜਿਹੜੀ ਸੁਵਿਧਾ ਆ ਲੋੜਵੰਦ ਲੋਕਾਂ ਨੂੰ ਜਿਹੜੀ ਇਸ aam aadmi clinic ਚੋਂ ਮਿਲੇ।
ਅੱਜ ਜਿਹੜਾ ਆਮ ਆਦਮੀ ਪਾਰਟੀ ਵੱਲੋਂ Mohalla clinic ਇੱਥੇ ਖੋਲ੍ਹਿਆ ਗਿਆ ਹੈ, ਇਹ ਬੜਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਪਹਿਲਾਂ ਇੱਥੇ ਡਿਸਪੈਂਸਰੀ ਹੁੰਦੀ ਸੀ, ਉਹ ਕਦੀ ਕਦਾਈ ਖੁੱਲ੍ਹਦੀ ਸੀ ਤੇ ਇੱਥੇ ਹਰ ਵੇਲੇ ਗੰਦ ਵੀ ਪਿਆ ਰਹਿੰਦਾ ਸੀ। ਪਰ ਅਸੀਂ ਦੇਖੀਏ ਸਾਡੇ ਆਲੇ ਦੁਆਲੇ ਜਿੱਦਾਂ ਬਾਲਮੀਕ ਮਹੱਲਾ, ਮਰਾਸਗੜ੍ਹ ਮਹੱਲਾ, ਬਾਜੀਗਰ ਮਹੱਲਾ, ਬਹੁਤ ਇੱਥੇ ਲੋੜਵੰਦ ਪੇਸ਼ੈਂਟ ਹਨ ਜਿਨ੍ਹਾਂ ਨੂੰ ਇਹ Mohalla clinic ਦੀ ਲੋੜ ਸੀ। ਸੋ ਅਸੀਂ ਵਪਾਰ ਮੰਡਲ ਵੱਲੋਂ ਕਰਮਜੀਤ ਸਿੰਘ ਘੁੰਮਣ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਮ ਆਮ ਆਦਮੀ ਪਾਰਟੀ ਵੱਲੋਂ ਕਲੀਨਿਕ ਖੋਲ੍ਹਿਆ ਹੈ। ਇੱਥੇ ਟੈਸਟ ਵੀ ਹਰ ਤਰ੍ਹਾਂ ਦੇ ਹੋਣਗੇ, ਹਰ ਤਰ੍ਹਾਂ ਦੀਆਂ ਦਵਾਈਆਂ ਵੀ ਮੁਫਤ ਮਿਲਣਗੀਆਂ। ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਹੈ ਕਿ ਇੱਥੇ ਇੱਕ ਹਰ ਵੇਲੇ ਡਾਕਟਰ ਮੌਜੂਦ ਰਹੇਗਾ, ਇੱਕ ਫਾਰਮਾਸਿਸਟ ਮੌਜੂਦ ਰਹੇਗਾ, ਟੈਕਨੀਸ਼ੀਅਨ ਦੋ ਹੋਰ ਮੌਜੂਦ ਰਹਿਣਗੇ, ਤੋਂ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ, ਕਿਉਂਕਿ ਲੋਕਾਂ ਨੂੰ ਬਹੁਤ ਦੂਰ ਦੂਰ ਤੱਕ ਜਾਣਾ ਪੈਂਦਾ ਸੀ। ਇਹ ਬੜੀ ਵੱਡੀ ਸੁਵਿਧਾ ਹੈ। ਸੋ ਅਸੀਂ ਵਪਾਰ ਮੰਡਲ ਵੱਲੋਂ, ਸਾਰੇ ਵੱਲੋਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਅੱਗੋਂ ਵੀ ਇਸੇ ਤਰ੍ਹਾਂ ਇਹ ਵੱਧ ਚੜ੍ਹ ਕੇ ਕੰਮ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਹਾਂਜੀ।